ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਮੈਂ ਬਣਾਉਣ ਲੱਗੀ ਸੀ ਪੰਜੀਰੀ। ਮੇਰੀਆਂ ਆਉਣਾ ਨਣਦਾਂ ਨੇ, ਕੱਲ੍ਹ ਨੂੰ ਆਉਣਾ ਵੱਡੇ ਭੈਣ ਜੀ ਨੇ, ਫਿਰ ਉਹ ਚਲੇ ਜਾਣਗੇ, ਫਿਰ ਦੂਜੀਆਂ ਦੋਏ ਨਣਦਾਂ ਆਉਣਗੀਆਂ। ਮੈਂ ਕਿਹਾ ਵੀ ਚਲੋ ਦੋ ਕੁ ਦਿਨ ਨਣਦਾਂ ਲਈ ਪੰਜੀਰੀ ਬਣਾਵਾਂ, ਕੁੜੀਆਂ ਨੂੰ ਤਕੜੀਆਂ ਕਰਕੇ ਤੋਰੀਏ। ਠੀਕ ਹੈ ਜੀ। ਹੁਣ ਮੇਰੀ ਪੰਜੀਰੀ ਹੈ ਜਿਹੜੀ ਹੋ ਚੱਲੀ ਰੈਡੀ, ਕਹਿਣ ਦਾ ਮਤਲਬ ਹੋ ਚੱਲਿਆ ਆਟਾ ਰੈਡੀ, ਆਟਾ ਜਿਹੜਾ ਮੈਂ ਘਿਓ 'ਚ ਭੁੰਨਦੀ ਤੀ। ਠੀਕ ਹੈ ਜੀ। ਹੁਣ ਮੈਂ ਅੱਜ ਕਰਨੀ ਹੈ ਤੁਹਾਡੇ ਨਾਲ ਗੱਲਬਾਤ। ਇਹ ਮੈਨੂੰ ਕਿਸੇ ਮਾਂ ਨੇ ਸਟੋਰੀ ਸੁਣਾਈ ਹੈ, ਆਪਣੀ ਦਰਦ ਕਹਾਣੀ। ਠੀਕ ਹੈ ਜੀ। ਇਹ ਸਟੋਰੀ ਹੈ ਇੱਕ ਕੁੜੀ ਦੀ। ਕੁੜੀ ਪਲੱਸ 2 ਕਰਕੇ, ਆਈਲੈਟਸ ਕਰਕੇ ਬਾਹਰ ਚਲੇ ਗਈ। ਉਹ ਕਹਿੰਦੇ ਵੀ 24 ਲੱਖ ਰੁਪਈਆ ਸਾਡਾ ਖਰਚਾ ਆਇਆ ਕੁੜੀ ਨੂੰ ਭੇਜਣ ਤੇ। ਠੀਕ ਹੈ ਜੀ। ਉਦੋਂ ਬਾਅਦ ਅਸੀਂ ਗਾਹਾਂ ਵਾਲੀਆਂ ਫੀਸਾਂ ਵੀ ਟੋਟਲੀ ਸਾਰੀਆਂ ਭਰੀਆਂ। ਠੀਕ ਹੈ ਜੀ, ਗਾਹਾਂ ਵਾਲੀਆਂ ਫੀਸਾਂ ਉਹ ਵੀ ਭਰੀਆਂ। ਹੁਣ ਤੁਹਾਡੇ ਸਾਹਮਣੇ ਸਭ ਨੂੰ ਇਹ ਪਤਾ ਹੈ, ਤਕਰੀਬਨ ਤਕਰੀਬਨ ਬੱਚੇ ਗਏ ਹੋਏ ਨੇ ਬਹੁਤ ਜ਼ਿਆਦਾ ਸਭ ਦੇ, ਟੋਟਲੀ ਫੀਸਾਂ ਦਾ 50 ਕੁ ਲੱਖ ਰੁਪਈਆ ਖਰਚਾ ਆ ਜਾਂਦਾ ਹੈ। ਠੀਕ ਹੈ ਜੀ, ਸਣੇ ਭੇਜਣਾ, ਸਣੇ ਫੀਸਾਂ 50-55 ਲੱਖ ਰੁਪਈਆ ਖਰਚਾ ਆ ਜਾਂਦਾ ਹੈ। ਤੇ ਉਦੋਂ ਬਾਅਦ ਫੇਰ ਕੁੜੀ ਦੇਖੋ, ਕੁੜੀ ਨੂੰ ਹੋ ਗਏ 5-6 ਸਾਲ ਬਾਹਰ ਗਈ ਨੂੰ। ਤਾਂ ਉਦੋਂ ਬਾਅਦ ਕਹਿੰਦੀ ਅਸੀਂ ਕੁੜੀ ਨੂੰ, ਕੁੜੀ ਦੀ ਮਾਂ ਕਹਿੰਦੀ ਵੀ ਅਸੀਂ ਕਹਿਤਾ ਤੀ ਆਪਣੀ ਧੀ ਨੂੰ ਵੀ ਪੁੱਤ ਕੋਈ ਗੱਲ ਨਹੀਂ, ਤੂੰ ਆਪਣੀ ਪੜ੍ਹਾਈ ਕੰਨੀ ਧਿਆਨ ਦਈਂ, ਬੱਚਾ ਬਹੁਤ ਇੰਟੈਲੀਜੈਂਟ ਸੀਗਾ, ਬਈ ਅਸੀਂ ਫੀਸਾਂ ਤੈਨੂੰ ਇੱਧਰੋਂ ਭੇਜ ਦਾਂਗੇ। ਚਲੋ ਆਪਣੀ ਆਪਣੀ ਗੁੰਜਾਇਸ਼ ਹੁੰਦੀ ਹੈ ਜੀ ਸਭ ਦੀ, ਕੋਈ ਬੱਚੇ ਆਪਣੀਆਂ ਫੀਸਾਂ ਉੱਧਰੋਂ ਕੱਢ ਲੈਂਦੇ ਨੇ, ਕੋਈ ਫੀਸਾਂ ਪਿੱਛੋਂ ਮੰਗਾ ਲੈਂਦੇ ਨੇ। ਠੀਕ ਹੈ ਜੀ। ਉਹ ਕਹਿੰਦੇ ਹੁੰਦੇ ਨੇ ਨਾ, ਮਾਂ ਬਾਪ ਦੀ ਜੇਬ ਇਜਾਜ਼ਤ ਦਿੰਦੀ ਚਾਹੀਦੀ ਹੈ। ਸਾਰਾ ਕਹਿੰਦੀ ਪੜ੍ਹਾ ਲਈ, ਲਿਖਾ ਲਈ, ਕੋਰਸ ਉਹਦੇ ਪੂਰੇ ਹੋ ਗਏ, ਵਰਕ ਤੇ ਹੋ ਗਈ। ਤੇ ਉਦੋਂ ਬਾਅਦ ਫੇਰ ਅਸੀਂ ਲਿੱਤਾ ਉਹਦੇ ਵਿਆਹ ਦਾ ਫੈਸਲਾ, ਬਈ ਹੁਣ ਧੀ ਦਾ ਵਿਆਹ ਕਰ ਦਈਏ। ਕਹਿੰਦੇ ਅਸੀਂ ਆਪਣੀ ਧੀ ਨੂੰ ਪੁੱਛਿਆ ਵੀ ਪੁੱਤ, ਜੇ ਤੇਰੇ ਨਾਲ ਇੱਧਰ ਕੋਈ ਮੁੰਡਾ ਪੜ੍ਹਦਾ ਹੈ ਜਾਂ ਕੰਮ ਕਰਦਾ ਹੈ, ਤੂੰ ਆਪ ਦੇਖ ਲੈ, ਕੋਈ ਗੱਲ ਨਹੀਂ, ਅਸੀਂ ਇੱਧਰ ਆਪਣਾ ਪਤਾ ਕਰ ਲਾਂਗੇ ਸਾਰਾ। ਉਹ ਕਹਿੰਦੀ ਵੀ ਨਹੀਂ ਮੰਮਾ, ਵੀ ਮੈਂ ਇੱਧਰ ਤਾਂ ਨਹੀਂ ਵਿਆਹ ਕਰਾਉਣਾ, ਕਿਉਂਕਿ ਕਈ ਵਾਰ ਅਸੀਂ ਉੱਧਰ ਕੁੜੀਆਂ ਮੁੰਡੇ ਪਸੰਦ ਕਰ ਲੈਂਦੀਆਂ ਨੇ, ਚਲੋ ਮੁੰਡੇ ਕਈ ਵਾਰ ਠੀਕ ਵੀ ਹੁੰਦੇ ਨੇ, ਕਈ ਵਾਰ ਬੱਚੇ 'ਚ ਕੋਈ ਨੁਕਸ ਵੀ ਹੁੰਦਾ ਹੈ, ਕਈ ਤਰ੍ਹਾਂ ਦੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੱਚੇ ਮਨਮਰਜ਼ੀਆਂ ਕਰਦੇ ਨੇ। ਤੇ ਉਹ ਕਹਿੰਦੀ ਵੀ ਮੈਨੂੰ ਇੱਧਰਲੇ ਮੁੰਡੇ ਦੀ ਉੱਧਰ ਬੈਕਗਰਾਉਂਡ ਦਾ ਨਹੀਂ ਪਤਾ ਲੱਗਣਾ ਹੈਗਾ ਵੀ ਪਰਿਵਾਰ ਕਿਹਾ ਜਿਹਾ। ਠੀਕ ਹੈ ਜੀ। ਉਹਨੇ ਆਪਣੇ ਪਿਓ ਨੂੰ, ਕੁੜੀ ਨੇ ਕਿਹਾ, ਕੁੜੀ ਸਮਝਦਾਰ ਤੀ ਭਾਈ, ਜਿਹਨੇ ਆਪਣੇ ਪਿਓ ਨੂੰ ਕਿਹਾ ਵੀ ਤੁਸੀਂ ਲੱਭੋ ਮੇਰੇ ਲਈ ਮੁੰਡਾ। ਠੀਕ ਹੈ ਜੀ। ਮਾਂ ਬਾਪ ਕਹਿੰਦੇ ਵੀ ਬਹੁਤ ਅਸੀਂ ਦੇਖਭਾਲ ਕੇ ਇੱਕ ਰਿਸ਼ਤਾ ਸਾਨੂੰ ਫਿੱਟ ਹੋਇਆ।
ਅਸੀਂ ਆਪਣੀ ਧੀ ਦਾ ਉੱਥੇ ਰਿਸ਼ਤਾ ਕਰਤਾ। ਚਲੋ ਕੁੜੀ ਸੱਦ ਲਈ, ਕੁੜੀ ਸੱਦ ਕੇ ਰਿਸ਼ਤਾ ਪੱਕਾ ਹੋ ਗਿਆ। ਸਾਲ ਬਾਅਦ ਕਹਿੰਦੀ ਅਸੀਂ ਵੀ ਆਉਂਦੇ ਸਿਆਲ ਦਾ ਵਿਆਹ ਕਰ ਲਿਆ। ਤੇ ਹੁਣ ਵਿਆਹ ਨੂੰ ਹੋ ਗਏ ਘੱਟੋ ਘੱਟ ਵੀ 2 ਸਾਲ। ਵਿਆਹ ਨੂੰ ਜਦ 2 ਸਾਲ ਹੋ ਗਏ, ਚਲੋ ਕੁੜੀ ਨੇ ਨਾਲ ਲੱਗਦੀ ਉਹ ਟਰਾਈ ਸ਼ੁਰੂ ਕਰਤੀ ਮੁੰਡੇ ਦੀ, ਵੀ ਮੁੰਡਾ ਮੈਂ ਸੱਦ ਲਾਂ। ਮੁੰਡੇ ਦੇ ਕੰਮ ਨੂੰ ਸਾਲ ਡੇਢ ਸਾਲ ਲੰਘ ਗਿਆ। ਹੁਣ ਤੁਹਾਨੂੰ ਪਤਾ ਵੀ ਇੱਕ ਦੋ ਵਾਰ ਉਹਦੀ ਰਿਫਿਊਜ਼ਲ ਆ ਗਈ, ਤਾਂ ਉੱਥੇ ਤੇ ਲੱਗ ਗਏ ਤਿੜਕ ਧੁਣ ਕਰਨਾ। ਕਹਿੰਦੇ ਵੀ ਇਹਦੇ ਤਾਂ ਮਨ 'ਚ ਬੇਈਮਾਨੀ ਹੈ, ਇਹ ਤਾਂ ਮੁੰਡੇ ਨੂੰ ਨਹੀਂ ਸੱਦਦੀ, ਇਹ ਤਾਂ ਚੰਗੀ ਤਰ੍ਹਾਂ ਪੇਪਰ ਨਹੀਂ ਭੇਜਦੀ, ਪੇਪਰਾਂ 'ਚ ਨੁਕਸ ਤਾਂ ਜੇ ਹੈ ਵੋ ਹੈ। ਤੁਹਾਨੂੰ ਪਤਾ ਵੀ ਦੁਨੀਆ ਲੱਲੇ ਭੱਬੇ ਬਹੁਤ ਮਾਰਦੀ ਹੈ। ਉਹ ਕੁੜੀ ਕਹਿੰਦੀ ਵੀ ਮੈਂ ਬਹੁਤ ਇੱਕ ਮਨ ਇੱਕ ਚਿੱਤ ਹੋ ਕੇ ਪੇਪਰ ਇੱਧਰੋਂ ਭੇਜੇ ਨੇ, ਵੀ ਮੈਂ ਵੀ ਇੱਥੇ ਇਕੱਲੀ ਔਖੀ ਹਾਂ, ਮੈਂ ਚਾਹੁੰਦੀ ਹਾਂ ਵੀ ਇਹ ਆ ਜਾਵੇ। ਠੀਕ ਹੈ ਜੀ। ਹੁਣ ਜਿਹੜੀ ਧੀ ਭੈਣ ਵਿਆਹੀ ਗਈ, ਉਹ ਕਿਹੜੀ ਨਹੀਂ ਚਾਹੂਗੀ ਵੀ ਮੇਰਾ ਆਦਮੀ ਮੇਰੇ ਕੋਲ ਆ ਜਾਵੇ। ਠੀਕ ਹੈ ਜੀ। ਪਹਿਲਾਂ ਤਾਂ ਉਹਨਾਂ ਨੇ ਮੁੰਡੇ ਪਿੱਛੇ ਕਲੇਸ਼ ਪਾਇਆ, ਕਹਿੰਦੇ ਵੀ ਮੁੰਡੇ ਦਾ ਕੰਮ ਲੇਟ ਕਰਦੀ ਹੈ ਇਹ, ਇਹ ਚਾਹੁੰਦੀ ਓ ਨਹੀਂ ਵੀ ਇਹ ਆਵੇ ਉਰੇ, ਇਹਦੀ ਤਾਂ ਹੋਰ ਕਿਤੇ ਗੱਲਬਾਤ ਹੋਣੀ ਆ। ਜਾਣੀ ਉਹੀ ਘਟੀਆ ਜਿਹੀਆਂ ਗੱਲਾਂ, ਹਰਕਤਾਂ ਜਿਹੀਆਂ ਸ਼ੁਰੂ ਕਰਤੀਆਂ ਉਹਨਾਂ ਨੇ ਸਹੁਰਿਆਂ ਵਾਲੀਆਂ। ਤੇ ਉਦੋਂ ਬਾਅਦ ਉਹ ਹੋ ਗਿਆ, ਮੁੰਡੇ ਦਾ ਕੰਮ ਬਣ ਗਿਆ, ਮੁੰਡਾ ਗਿਆ ਪਹੁੰਚ। ਮੁੰਡਾ ਪਹੁੰਚਣ ਤੋਂ ਬਾਅਦ ਕਹਿੰਦੀ ਮੈਂ ਕੀ ਕਰਿਆ, ਮੁੰਡਾ ਪਹੁੰਚਣ ਤੋਂ ਬਾਅਦ ਕਹਿੰਦੀ ਵੀ ਮੇਰੀ ਧੀ ਨੇ ਕੀ ਕਰਿਆ, ਕਹਿੰਦੀ ਸਾਡਾ ਦੋਹਾਂ ਦਾ ਕੰਮ ਬਣਾਤਾ ਬਾਹਰਲਾ, ਸਾਡੇ ਪੇਪਰ ਭੇਜਤੇ ਵੀ ਚੱਲ ਹੁਣ ਉੱਧਰੋਂ ਉਹ ਆ ਗਿਆ, ਇੱਧਰੋਂ ਮੈਂ ਹੁਣ ਆਪਣੇ ਮਾਂ-ਬਾਪ ਦਾ ਗੇੜਾ ਮਰਾ ਦਿੰਦੀ ਆ। ਦੇਖੋ ਜੀ, ਧੀਆਂ ਨੇ ਮਾਂ-ਬਾਪ ਦਾ ਸੰਘਰਸ਼ ਦੇਖਿਆ ਹੁੰਦਾ ਹੈ, ਧੀਆਂ ਨੂੰ ਆਏਂ ਹੁੰਦਾ ਵੀ ਚਲੋ ਮੈਂ ਆਪਣੇ ਮਾਂ-ਬਾਪਾਂ ਨੂੰ ਵੀ ਦੇਸ਼ ਦੁਨੀਆ ਦਿਖਾ ਦਾਂ। ਉੱਥੇ ਕਿਹੜਾ ਮਾਂ-ਬਾਪਾਂ ਨੇ ਕੋਈ ਪੱਕੇ ਤੌਰ 'ਤੇ ਰਹਿਣਾ ਹੁੰਦਾ, ਉਹੀ 2-3 ਮਹੀਨੇ ਲਾਏ ਮੁੜ ਆਏ। ਕਹਿੰਦੀ ਵੀ ਸਾਡੀ ਕੁੜੀ ਨੇ ਸਾਡਾ ਕੰਮ ਬਣਾ ਲਿਆ। ਮਾਂ ਨੇ ਦੱਸਿਆ, ਕਹਿੰਦੀ ਵੀ ਸਾਡੀ ਕੁੜੀ ਨੇ ਸਾਡਾ ਕੰਮ ਬਣਾ ਲਿਆ, ਆਪਦੇ ਪਿਓ ਦਾ ਮੇਰਾ। ਤਾਂ ਕਹਿੰਦੀ ਵੀ ਉੱਧਰ ਸਹੁਰਿਆਂ 'ਚ ਐਡਾ ਕੁ ਤੂਫਾਨ ਖੜ੍ਹਾ ਹੋ ਗਿਆ, ਕਲੇਸ਼ ਖੜ੍ਹਾ ਹੋ ਗਿਆ ਵੀ ਹਾਂ ਹਾਂ, ਪਹਿਲਾਂ ਤਾਂ ਇਹਨੇ ਮੁੰਡਾ ਹੀ ਔਖਾ ਸੱਦਿਆ, ਹੁਣ ਇਹ ਆਪਣੇ ਮਾਂ-ਬਾਪਾਂ ਨੂੰ ਸੱਦ ਲਿਆ, ਇਹਨੇ ਇੱਧਰੋਂ ਸਾਨੂੰ ਨਹੀਂ ਸੱਦਿਆ। ਮੁੰਡੇ ਦੇ ਮਾਂ-ਬਾਪ ਕਹਿੰਦੇ ਵੀ ਸਾਨੂੰ ਨਹੀਂ ਸੱਦਿਆ ਹੈਗਾ, ਇਹਨੇ ਤਾਂ ਆਪਦੇ ਮਾਂ-ਬਾਪ ਸੱਦ ਲਏ। ਦੇਖੋ ਮੇਰੀ ਗੱਲ ਸੁਣੋ, ਪਹਿਲੀ ਗੱਲ, ਭਾਵੇਂ ਉਹ ਮੁੰਡੇ ਦੇ ਮਾਂ-ਬਾਪ ਹੈ, ਭਾਵੇਂ ਉਹ ਕੁੜੀ ਦੇ ਮਾਂ-ਬਾਪ ਹੈ, ਕੈਨੇਡਾ ਵੀ ਕਿਧਰੇ ਭੱਜਣ ਨਹੀਂ ਲੱਗੀ, ਆਪਾਂ ਵੀ ਕਿਧਰੇ ਭੱਜਣ ਨਹੀਂ ਲੱਗੇ, ਆਪਣੇ ਬੱਚੇ ਵੀ ਨਹੀਂ ਕਿਤੇ ਭੱਜਣ ਲੱਗੇ। ਥੋੜ੍ਹਾ ਜਿਹਾ ਸਬਰ ਕਰਿਆ ਕਰੋ। ਅਸੀਂ ਇੱਕ ਚੱਕਰ 'ਚ ਜ਼ਰੂਰ ਫਸੇ ਹੁੰਦੇ ਹਾਂ, ਕਿਉਂਕਿ ਆਪਾਂ ਦੁਨੀਆਦਾਰੀ 'ਚ ਰਹਿੰਦੇ ਹਾਂ, ਆਪਾਂ ਨੂੰ ਸਾਰਾ ਪਤਾ ਹੈ ਵੀ ਕਿਹੜਾ ਕਹੀ ਜਿਹੀ ਸੋਚ ਰੱਖਦਾ ਹੈ। ਆਪਾਂ ਇੱਕ ਚੱਕਰ 'ਚ ਬਹੁਤ ਫਸ ਜਾਂਦੇ ਹਾਂ। ਜਦ ਆਪਣੇ ਜਵਾਕ ਬਾਹਰ ਚਲੇ ਜਾਂਦੇ ਆ ਨਾ, ਆਪਾਂ ਨੂੰ ਥੋੜ੍ਹੀ ਜਿਹੀ ਨਾਲ ਲੱਗਦੀ ਉਹ ਲਾਲਸਾ ਜਿਹੀ ਹੋ ਜਾਂਦੀ ਆ ਵੀ ਹੁਣ ਅਸੀਂ ਵੀ ਗੇੜਾ ਜਿਹਾ ਮਾਰ ਆਈਏ, ਆਪਾਂ ਵੀ ਥੋੜ੍ਹਾ ਜਿਹਾ ਸ਼ਰੀਕੇ 'ਚ ਆਪਣੀ ਠੁੱਕ ਜਿਹੀ ਬਣਾ ਲਈਏ। ਦੇਖੋ, ਮੈਂ ਇਹ ਗੱਲ ਜ਼ਰੂਰ ਕਹੂੰਗੀ, ਬਈ ਸਾਡੇ ਤੇ ਇੱਕ ਸਰਪੰਚੀ ਵਾਂਗੂ ਮੋਹਰ ਲੱਗ ਜਾਂਦੀ ਆ ਵੀ ਹਾਂ ਭਾਈ ਫਲਾਣਾ ਵੀ ਬਾਹਰ ਘੁੰਮਿਆ ਆ, ਪਰ ਗੱਲਾਂ ਕੁਛ ਨਹੀਂ ਹੈਗੀਆਂ। ਇਹ ਆਮ ਜਿਹੀਆਂ ਗੱਲਾਂ ਨੇ। ਇਹ 35-40 ਸਾਲ ਪਹਿਲਾਂ ਹੁੰਦਾ ਤੀ ਵੀ ਭਾਈ ਪਿੰਡ ਚੋਂ ਫਲਾਣਾ ਕੈਨੇਡਾ ਘੁੰਮ ਕੇ ਆਇਆ, ਫਲਾਣਾ ਅਮਰੀਕਾ ਘੁੰਮ ਕੇ ਆਇਆ, ਫਲਾਣਾ ਇੰਗਲੈਂਡ ਘੁੰਮ ਕੇ ਆਇਆ। ਉਹ ਅੱਗੇ ਹੁੰਦਾ ਤਾ ਕਿਉਂਕਿ ਪਿੰਡ ਚੋਂ ਦੋ ਚਾਰ ਜਣੇ ਹੀ ਗਏ ਹੋਏ ਹੁੰਦੇ ਤੇ। ਹੁਣ ਤਾਂ ਹਰੇਕ ਤੀਏ ਘਰ ਦਾ ਜਵਾਕ ਬਾਹਰ ਬੈਠਾ ਹੈ। ਆਮ ਜਿਹੀਆਂ ਗੱਲਾਂ ਹੈ। ਜਿਵੇਂ ਆਪਾਂ ਕਿਸੇ ਸ਼ਹਿਰ ਘੁੰਮੇ ਆਉਂਦੇ, ਚੰਡੀਗੜ੍ਹ ਘੁੰਮੇ ਆਏ, ਲੁਧਿਆਣੇ ਘੁੰਮੇ ਆਏ, ਆਏਂ ਲੋਕ ਘੁੰਮ ਕੇ ਕੈਨੇਡਾ ਅਮਰੀਕਾ ਤੋਂ ਆ ਜਾਂਦੇ ਨੇ। ਬਾਅਦ ਚੋਂ ਹੀ ਪਤਾ ਲੱਗਦਾ, ਅਗਲਾ ਕਹਿੰਦਾ ਮੈਂ ਮਹੀਨਾ ਲਾਇਆ ਆ, ਮੈਂ 2 ਮਹੀਨੇ ਲਾਏ ਆ। ਅੱਛਾ ਜੀ, ਪਤਾ ਹੀ ਨਹੀਂ ਲੱਗਿਆ। ਬਈ ਸੋਈ ਗੱਲਾਂ, ਹੁਣ ਇਹ ਗੱਲਾਂ ਆਮ ਹੋ ਗਈਆਂ। ਤੁਸੀਂ ਇੱਕ ਠੁੱਕ ਜਿਹੀ ਬਣਾਉਣ ਦੇ ਮਾਰੇ, ਇੱਕ ਲੋਕਾਂ ਨੂੰ ਦਿਖਾਉਣ ਦੇ ਮਾਰੇ ਵੀ ਹਾਂ ਸਾਡੇ ਜਵਾਕ ਨੇ ਸਾਨੂੰ ਸੱਦ ਲਿਆ, ਅਸੀਂ ਬਾਹਰ ਜਾ ਆਏ, ਤੁਸੀਂ ਨਾਲ ਲੱਗਦੀ ਉਹਨਾਂ ਨਿਆਣਿਆਂ ਦੇ ਲਾਲਾ ਚੱਕ ਦਿਆ ਕਰੋ। ਅਸੀਂ ਜੇ ਨਾਰਮਲ ਵੀ ਜਾਂਦੇ ਹਾਂ ਨਾ, ਨਾਰਮਲ ਵੀ ਜਾਂਦੇ ਹਾਂ, ਸਾਡਾ 5 ਲੱਖ ਰੁਪਈਆ ਦੋ ਜਣਿਆਂ ਦਾ ਵੱਟ 'ਤੇ ਪਿਆ ਖਰਚੇ ਦਾ। ਇੱਕ ਉਸੇ ਹਊਆ ਹਊਆ ਸਾਡੇ 'ਚ ਵੀ ਅਗਲਾ ਕਹੂ ਵੀ ਵਾਹ ਬਾਹਰੋਂ ਆਏ ਆ, ਫਿਰ ਕੀ ਹੋ ਜਾਂਦਾ? ਆਮ ਜਿਹੀਆਂ ਗੱਲਾਂ ਹੋ ਗਈਆਂ ਤਾਂ ਹੁਣ, ਠੀਕ ਹੈ। ਤੁਸੀਂ ਦੇਖੋ, ਉਹਨਾਂ ਨੇ ਐਡਾ ਕੁ ਬਖੇੜਾ ਖੜ੍ਹਾ ਕਰ ਲਿਆ ਵੀ ਪਹਿਲਾਂ ਇਹਨੇ ਮੁੰਡਾ ਔਖਾ ਸੱਦਿਆ, ਹੁਣ ਇਹਨੇ ਆਪਣੇ ਮਾਂ-ਬਾਪ ਸੱਦ ਲਏ। ਮੁੰਡੇ ਦੇ ਮਾਂ-ਬਾਪ ਕਹਿੰਦੇ ਸਾਨੂੰ ਨਹੀਂ ਸੱਦਿਆ। ਉੱਧਰ ਮੁੰਡੇ ਨੇ ਕੁੜੀ ਦੀ ਚੂੜੀ ਕੱਸਤੀ, ਕਹਿੰਦਾ ਤੂੰ ਆਪਣੇ ਮਾਂ-ਬਾਪ ਸੱਦ ਲਏ, ਮੇਰੇ ਨਹੀਂ ਸੱਦੇ। ਉਹ ਨਿਆਣਿਆਂ 'ਚ ਕਲੇਸ਼ ਪੈਣਾ ਸ਼ੁਰੂ ਹੋ ਗਿਆ, ਉਹਨਾਂ ਦੀ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ। ਕੁੜੀ ਨੂੰ ਇੰਨਾ ਗੁੱਸਾ ਆ ਗਿਆ, ਕਹਿੰਦੀ ਵੀ ਪਹਿਲਾਂ ਜਦ ਤੇਰਾ ਲੇਟ ਬਣਿਆ ਤੂੰ ਜਦ ਵੀ ਮੈਨੂੰ ਤੁਹਮਤਾਂ ਲਾਈਆਂ, ਹੁਣ ਮੈਂ ਆਪਣੇ ਮਾਂ-ਬਾਪ ਸੱਦ ਲਏ, ਤੂੰ ਹੁਣ ਵੀ ਬੋਲਦਾ। ਉਹ ਨਿਆਣਿਆਂ 'ਚ ਨੌਬਤ ਆ ਗਈ ਤਲਾਕ ਦੀ। ਕੁੜੀ ਦਾ ਊਂ ਮਨ ਦੁਖੀ ਹੋ ਗਿਆ, ਮੁੰਡੇ ਨੂੰ ਐਂ ਹੋ ਗਿਆ ਵੀ ਆਪਾਂ ਹੁਣ ਬਾਹਰ ਪਹੁੰਚ ਗਏ, ਆਪਾਂ ਨੇ ਕੀ ਲੈਣਾ। ਇੱਕ ਤਾਂ ਬਾਹਰ ਜਾ ਕੇ ਪਤਾ ਨਹੀਂ ਕਿਉਂ ਖੂਨ ਚਿੱਟਾ ਹੋ ਜਾਂਦਾ, ਰਿਸ਼ਤੇ ਹੀ ਖਤਮ ਹੋ ਜਾਂਦੇ ਨੇ। ਠੀਕ ਹੈ ਜੀ। ਉਹ ਬੱਚਿਆਂ ਦਾ ਕਹਿੰਦੀ ਕਿ ਤਲਾਕ 'ਤੇ ਗੱਲ ਪਹੁੰਚ ਗਈ, ਨਿਆਣਿਆਂ ਨੇ ਆਪਣੀ ਨਿਬੜਾ ਤਿਬੜੀ ਕਰ ਲਈ, ਮੁੰਡੇ ਦਾ ਹੋਰ ਰਾਹ, ਕੁੜੀ ਦਾ ਹੋਰ ਰਾਹ। ਤੁਸੀਂ ਇਹ ਦੇਖੋ ਵੀ ਕੁੜੀ ਦੇ ਪਿਓ ਨੇ ਕਰੋੜ ਰੁਪਈਆ ਖਰਚਿਆ। ਪਹਿਲਾਂ ਤਾਂ ਖਰਚਾ ਕੀਤਾ ਕੁੜੀ 'ਤੇ, ਫੇਰ ਉਹਨੇ 50 ਲੱਖ ਲਾਇਆ ਵਿਆਹ 'ਤੇ, ਫੇਰ ਇੱਧਰੋਂ ਲਾਲਸਾ ਹੋ ਗਈ ਵੀ ਹੁਣ ਸਾਨੂੰ ਸਾਰੇ ਟੱਬਰ ਨੂੰ ਟਰਾਲੀ 'ਚ ਬਿਠਾ ਕੇ ਲੈ ਜਾਵੇ ਕੁੜੀ। ਤੁਸੀਂ ਇਹੀ ਗੱਲਾਂ ਪਿੱਛੇ, ਆਪਣੇ ਸ਼ੌਂਕਾਂ ਪਿੱਛੇ ਮਾਂ-ਬਾਪ ਨੇ ਤੁਸੀਂ ਬੱਚੇ ਅੱਡ ਕਰਤੇ। ਬਾਪ ਨੇ ਐਡਾ ਸੰਘਰਸ਼ ਕਰਕੇ ਕਰੋੜ ਰੁਪਈਆ ਲਾ ਕੇ ਧੀ ਫੇਰ ਗੋਡੇ ਕੋਲ ਬਹਿ ਗਈ। ਤੁਸੀਂ ਜਦ ਆਪਾਂ ਮਾਂ-ਬਾਪ 50-50, 60-60 ਸਾਲ ਦੇ ਇਹਨਾਂ ਗੱਲਾਂ 'ਚ ਸਬਰ ਨਹੀਂ ਕਰ ਸਕਦੇ, ਫਿਰ ਬੱਚਿਆਂ ਨੂੰ ਅਸੀਂ ਕੀ ਸਮਝਾ ਸਕਦੇ ਹਾਂ? ਇੱਕ ਮਾਂ-ਬਾਪ ਪਿੱਛੇ ਹੀ ਕਲੇਸ਼ ਪਿਆ। ਉਹ ਵਿਚਾਰੀ ਕੁੜੀ ਦੀ ਮਾਂ ਨਾਲੇ ਰੋਵੇ ਨਾਲੇ ਦੱਸੇ, ਕਹਿੰਦੀ ਵੀ ਅਸੀਂ ਤਾਂ ਜਿਹਾ ਐਡਾ ਸੰਘਰਸ਼ ਕੀਤਾ, ਜਿਹਾ ਨਾ ਕੀਤਾ, ਜਿਹਾ ਐਡਾ ਵਿਆਹ ਕੀਤਾ, ਜਿਹਾ ਨਾ ਕੀਤਾ। ਸੋਈ ਗੱਲਾਂ, ਮਾਂ-ਬਾਪ ਭਾਵੇਂ ਅੱਡੀ ਚੋਟੀ ਦਾ ਜ਼ੋਰ ਲਾ ਲੈਣ, ਪਰ ਸੁੱਖ ਧੀਆਂ ਦੇ ਕਰਮਾਂ ਦਾ ਹੈ, ਸੁੱਖ ਧੀਆਂ ਦੇ ਕਰਮਾਂ ਦਾ। ਇੱਕ ਮਾਂ-ਬਾਪ ਧੀਆਂ ਨੂੰ ਕਰਮ ਨਹੀਂ ਲਾ ਸਕਦੇ ਹੈਗੇ। ਬਾਹਰ ਵੀ ਭੇਜ ਲਈ, 50 ਲੱਖ ਰੁਪਈਆ ਵੀ ਲਾਤਾ, ਕੁੜੀ ਨੇ ਇਹ ਵੀ ਕਿਹਾ ਵੀ ਮੈਨੂੰ ਇੱਧਰ ਇੰਡੀਆ 'ਚ ਮੁੰਡਾ ਟੋਲੋ, ਉਹ ਵੀ ਟੋਲ ਲਿਆ, ਉਹਦੇ ਪਰ ਵੀ 50 ਲੱਖ ਵਿਆਹ 'ਤੇ ਲਾਤਾ, ਪਰ ਕੁੜੀ ਫੇਰ ਦੁਖੀ ਦੀ ਦੁਖੀ।
ਇਹ ਕਈ ਵਾਰ ਮੈਂ ਤੁਹਾਨੂੰ ਦੱਸਦੀ ਹਾਂ, ਕਈ ਵਾਰ ਅਸੀਂ ਮਾਂ ਬਾਪ ਵੀ ਬੱਚਿਆਂ ਦੇ ਵਿਚਾਲੇ ਆ ਕੇ ਬੱਚਿਆਂ ਦਾ ਘਰ ਪੱਟ ਦਿੰਦੇ ਹਾਂ। ਬਹੁਤ ਰੰਗੀ ਦੁਨੀਆ ਹੈ। ਬਹੁਤੇ ਬਾਹਰ ਬੈਠੀਆਂ ਕੁੜੀਆਂ, ਤੁਹਾਨੂੰ ਉਹ ਵੀ ਸਟੋਰੀ ਸੁਣਾਉਂਗੀ, ਬਾਹਰ ਬੈਠੀਆਂ ਕੁੜੀਆਂ ਮੁੰਡਿਆਂ ਦੀ ਜ਼ਿੰਦਗੀ ਨਰਕ ਬਣਾ ਦਿੰਦੀਆਂ ਨੇ, ਬਹੁਤੇ ਮੁੰਡੇ ਕੁੜੀਆਂ ਦੀ ਜ਼ਿੰਦਗੀ ਨਰਕ ਬਣਾ ਦਿੰਦੇ ਨੇ, ਬਾਜੇ ਮਾਪੇ ਰਲ ਕੇ ਆਪਸ ਵਿੱਚ ਬੱਚਿਆਂ ਦੀ ਦੋਹਾਂ ਦੀ ਜ਼ਿੰਦਗੀ ਨਰਕ ਬਣਾ ਦਿੰਦੇ ਨੇ। ਸਾਡੇ ਬੱਚੇ ਖੁਸ਼ ਚਾਹੀਦੇ ਆ, ਜਾਂ ਸਾਡਾ ਪਿੱਛੇ ਵਧੀਆ ਕੰਮ ਚੱਲਦਾ, ਸਾਨੂੰ ਕੀ ਚੱਟੀ ਪਈ ਆ ਵੀ ਹਾਂ ਅਸੀਂ ਕੈਨੇਡਾ ਬਿਨਾਂ ਬਚਦੇ ਨਹੀਂ ਹੈਗੇ। ਸਾਡੇ ਬੱਚੇ ਬਾਹਰ ਬੈਠੇ ਆ, ਖੁਸ਼ ਆ, ਬਸ ਬਹੁਤ ਆ ਇੰਨਾ ਹੀ। ਗੇੜਾ ਤਾਂ ਮਰਾਉਣਗੇ ਹੀ, ਅੱਜ ਨਹੀਂ ਕੱਲ੍ਹ ਨੂੰ। ਸੋ ਇਹੀ ਗੱਲਾਂ, ਮੈਨੂੰ ਬੜਾ ਵਿਚਾਰੀ ਤੇ ਤਰਸ ਆਇਆ। ਮੈਂ ਕਿਹਾ ਦੇਖ ਬਈ ਇੱਕ ਮਾਂ ਨਾ ਆਪਣੀ ਧੀ ਦੇ ਕਰਮ ਨਹੀਂ ਲਾ ਸਕਦੀ, ਹੋਰ ਮਾਂ ਬਾਪ ਕੋਈ ਕਸਰ ਨਹੀਂ ਛੱਡਦਾ। ਜੇ ਮਾਂ ਬਾਪ ਦਾ ਬਸ ਚੱਲੇ ਨਾ, ਧੀਆਂ ਦੀ ਤਕਦੀਰ ਵੀ ਆਪ ਲਿਖ ਦੇਣ। ਉਹੀ ਗੱਲਾਂ ਹੈ, ਆਪਾਂ ਸਭ ਮਾਪੇ ਆਂ, ਬੱਚਿਆਂ ਦੀਆਂ ਖੁਸ਼ੀਆਂ 'ਚ ਨਾ ਆਇਆ ਕਰੋ, ਉਹਨਾਂ ਨੂੰ ਖੁਸ਼ ਰਹਿਣ ਦਿਆ ਕਰੋ, ਕਿਉਂਕਿ ਮਾਂ ਬਾਪ ਨੇ ਕਈ ਵਾਰ ਬਹੁਤ ਔਖੀਆਂ ਸੌਖੀਆਂ ਕੱਟੀਆਂ ਹੁੰਦੀਆਂ। ਜਾਂ ਸਾਡੇ ਬੱਚੇ ਖੁਸ਼ ਹੋਣ ਦਾ ਬੱਚਿਆਂ ਦਾ ਟਾਈਮ ਆਉਂਦਾ, ਅਸੀਂ ਫਿਰ ਬੱਚਿਆਂ ਦੇ ਰਾਹ ਦੇ ਰੋੜੇ ਬਣਨ ਲੱਗ ਜਾਂਦੇ ਹਾਂ। ਆਪਣੀ ਤਾਂ ਜਿਹੀ ਜੀ ਲੰਘ ਗਈ ਲੰਘ ਗਈ, ਕਮ ਸੇ ਕਮ ਬੱਚੇ ਤਾਂ ਖੁਸ਼ ਰਹਿਣ, ਉਹ ਤਾਂ ਆਪਣੀ ਜ਼ਿੰਦਗੀ ਖੁਸ਼ੀ ਖੁਸ਼ੀ ਹੰਢਾਉਣ। ਸੋ ਇਹੀ ਗੱਲਾਂ ਜੀ, ਮੈਨੂੰ ਬੜਾ ਤਰਸ ਆਇਆ ਉਸ ਮਾਂ 'ਤੇ। ਕਹਿੰਦੇ ਵੀ ਸਾਡੀ ਗੱਲਬਾਤ ਜ਼ਰੂਰ ਕਰਿਓ। ਕਹਿੰਦੇ ਵੀ ਮੇਰੇ ਵਰਗੀਆਂ ਖਬਰਾਂ ਕਿੰਨੀਆਂ ਕੁ ਮਾਵਾਂ ਨੇ ਜਿਹੜੀਆਂ ਇੱਦਾਂ ਰੋਂਦੀਆਂ ਤੇ ਪਛਤਾਉਂਦੀਆਂ ਨੇ ਇੰਨਾ ਕੁਛ ਕਰਕੇ ਵੀ ਧੀਆਂ ਸਾਡੀਆਂ ਫੇਰ ਦੁਖੀ ਦੀਆਂ ਦੁਖੀ। ਸੋ ਇਹੀ ਗੱਲਾਂ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।